ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫੇਰ ਹਾਜ਼ਰ ਹਾਂ ਜੀ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ। ਹਰ ਹਫ਼ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਨਵੇਂ-ਨਵੇਂ ਟੌਪਿਕਸ ਲੈ ਕੇ ਆਈਏ ਤੇ ਤੁਹਾਨੂੰ ਆਪਾਂ ਕੁਝ ਵਿਚਾਰਨ ਦੀਆਂ ਗੱਲਾਂ ਬਾਰੇ ਦੱਸੀਏ। ਅੱਜ ਅਸੀਂ ਗੱਲ ਕਰਾਂਗੇ ਬਿਜਲੀ ਬਚਾਉਣ ਬਾਰੇ। ਦੋਸਤੋ, ਬਿਜਲੀ ਬਚਾਉਣਾ ਇੱਕ ਸਿਰਫ ਆਪਣੇ ਪੈਸੇ ਹੀ ਨਹੀਂ ਬਚਾਉਣਾ, ਇਹਦੇ ਨਾਲ ਤੁਸੀਂ ਪ੍ਰਦੂਸ਼ਣ ਨੂੰ ਵੀ ਰੋਕ ਸਕਦੇ ਹੋ। ਜਿੰਨੀ ਤੁਸੀਂ ਬਿਜਲੀ ਬਚਾਓਗੇ ਉਨੀ ਬਿਜਲੀ ਘੱਟ ਯੂਜ਼ ਹੋਏਗੀ ਤੇ ਜਿਹੜੀ ਬਿਜਲੀ ਬਣਦੀ ਹੈ ਕੋਲਾ ਬਾਲ ਕੇ ਬਿਜਲੀ ਬਣਦੀ ਹੈ, ਤੇ ਜੇ ਅਸੀਂ ਬਿਜਲੀ ਘੱਟ ਯੂਜ਼ ਕਰਾਂਗੇ ਉਨਾ ਹੀ ਘੱਟ ਕੋਲਾ ਬਣੇਗਾ, ਉਨੀ ਘੱਟ ਗੈਸ ਬਣੇਗੀ ਤੇ ਜਿਹਦੇ ਨਾਲ ਪ੍ਰਦੂਸ਼ਣ ਜਿਹੜਾ ਉਹ ਵਧਣ ਤੋਂ ਰੁਕੇਗਾ। ਦੋਸਤੋ, ਆਮ ਘਰਾਂ ਦੇ ਵਿੱਚ ਆਪਾਂ ਬੈਠਦੇ ਹਾਂ ਤੇ ਇੱਕ ਕਮਰੇ 'ਚ ਬੈਠਦੇ ਹਾਂ ਤੇ ਉੱਠ ਕੇ ਦੂਜੇ ਕਮਰੇ 'ਚ ਚਲੇ ਜਾਂਦੇ ਹਾਂ। ਜਿਹੜੇ ਕਮਰੇ 'ਚ ਪਹਿਲਾਂ ਬੈਠੇ ਹੁੰਦੇ ਹਾਂ ਉਹਦੀਆਂ ਲਾਈਟਾਂ ਜਗਦੀਆਂ ਹੁੰਦੀਆਂ, ਪੱਖੇ ਚੱਲਦੇ ਹੁੰਦੇ, ਏਸੀ ਚੱਲਦਾ ਹੁੰਦਾ। ਦੂਜੇ ਕਮਰੇ 'ਤੇ ਜਾ ਕੇ ਲਾਈਟਾਂ ਚਲਾ ਦਿੰਦੇ ਹਾਂ, ਏਸੀ ਚਲਾ ਦਿੰਦੇ ਹਾਂ, ਪੱਖਾ ਚਲਾ ਦਿੰਦੇ ਹਾਂ। ਇਹ ਵੇਸਟੇਜ ਹੈ। ਦੇਖੋ, ਸਿਰਫ ਉੱਠਣ ਲੱਗਿਆ ਤੁਸੀਂ ਇੱਕ ਬਟਨ ਹੀ ਬੰਦ ਕਰਨਾ, ਦੋ ਬਟਨ ਬੰਦ ਕਰਨੇ ਨੇ। ਜੇ ਤੁਸੀਂ ਬੰਦ ਕਰ ਦੋਗੇ ਤੁਹਾਡਾ ਖਰਚਾ ਵੀ ਬਚੇਗਾ ਤੇ ਜਿਹੜੀ ਬਿਜਲੀ ਬਚੇਗੀ ਉਹ ਸਾਰਿਆਂ ਦੇ ਕੰਮ ਆਏਗੀ। ਜਿੰਨੀ ਬਿਜਲੀ ਬਚਾਵਾਂਗੇ ਉਨੇ ਕੱਟ ਘੱਟ ਲੱਗਣਗੇ। ਜਿਹੜੀ ਬਿਜਲੀ ਹੈ ਇੰਡਸਟਰੀ ਵਾਸਤੇ ਯੂਜ਼ ਹੁੰਦੀ ਹੈ, ਖੇਤੀਬਾੜੀ ਵਾਸਤੇ ਯੂਜ਼ ਹੁੰਦੀ ਹੈ, ਜੇ ਅਸੀਂ ਵੇਸਟ ਕਰੀ ਜਾਵਾਂਗੇ ਤੇ ਸਾਡੀ ਸਰਕਾਰ ਦੇ ਕੋਲ ਬਿਜਲੀ ਘਟੇਗੀ ਤੇ ਕੱਟ ਹੀ ਲਾਏਗੀ, ਹੋਰ ਕੀ ਕਰੇਗੀ। ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। ਆਓ ਦੇਖਦੇ ਹਾਂ ਇੱਕ ਛੋਟਾ ਜਿਹਾ ਕਲਿੱਪ ਬਿਜਲੀ ਬਾਰੇ।
ਹਾਂਜੀ ਬੇਟਾ, ਕਿੱਦਾਂ ਹੋਰ ਠੀਕ ਹੋ?
ਉਹ ਨਾ ਆਪਣਾ ਦੋ ਕੁ ਹਜ਼ਾਰ ਰੁਪਏ ਉਧਾਰ ਚਾਹੀਦਾ ਸੀ।
ਯਾਰ ਇੱਕ ਤੇ ਨਾ ਤੁਹਾਡੀ ਉਧਾਰ ਮੰਗਣ ਦੀ ਆਦਤ ਮੈਨੂੰ ਚੰਗੀ ਨਹੀਂ ਲੱਗਦੀ ਹੈਂ। ਅੱਗੇ ਆਪਾਂ ਕਿੰਨੇ ਪ੍ਰੋਗਰਾਮ ਦੇਖਦੇ ਹੋਗੇ, ਉਧਾਰ ਮੰਗ ਕੇ ਵਾਪਸ ਲੋਕੀ ਕਰਦੇ ਨਹੀਂ ਹੈਗੇ।
ਉਹ ਨਹੀਂ ਨਹੀਂ, ਉਧਾਰ ਨਹੀਂ, ਪਤਾ ਕੀ ਚੱਕਰ ਹੈ, ਬਿਜਲੀ ਦਾ ਬਿੱਲ ਬਹੁਤ ਜ਼ਿਆਦਾ ਆ ਗਿਆ, ਮੈਂ ਬਿੱਲ ਭਰਨ ਜਾਣਾ, ਲਾਸਟ ਡੇਟ ਹੈਗੀ ਅੱਜ।
ਬਿਜਲੀ ਦਾ ਬਿੱਲ ਜ਼ਿਆਦਾ ਆ ਗਿਆ? ਉਹ ਭਾਈ ਸਾਹਿਬ, ਤੁਹਾਡੇ ਘਰ ਗਏ ਆ, ਗੀਜ਼ਰ ਵੀ ਚੱਲਦਾ ਹੁੰਦਾ, ਪੱਖੇ ਵੀ ਸਾਰੇ ਚੱਲਦੇ, ਲਾਈਟਾਂ ਵੀ ਸਾਰੀਆਂ ਜਗਦੀਆਂ ਹੁੰਦੀਆਂ, ਸਾਰੇ ਕਮਰਿਆਂ 'ਚ ਏਸੀ ਚੱਲਦੇ, ਦਰਵਾਜ਼ੇ ਖੁੱਲ੍ਹੇ ਹੁੰਦੇ ਆ, ਤੇ ਬਿੱਲ ਤੇ ਜ਼ਿਆਦਾ ਆਣਾ ਹੀ ਹੈ। ਉਧਾਰ ਮੰਗਣਾ ਨਹੀਂ ਕਿਸੇ ਕੋਲ ਜ਼ਿੰਦਗੀ ਦੇ ਵਿੱਚ। ਆਪਣੇ ਘਰ 'ਚ ਆਪ ਧਿਆਨ ਰੱਖੋ, ਜਿੰਨੇ ਘਰ ਦੀਆਂ ਲਾਈਟਾਂ ਸਾਰੀਆਂ ਬਦਲ ਦਿਓ। ਸੱਠ ਵਾਟ ਦੇ ਬੱਲਬ, ਸੌ ਵਾਟ ਦੇ ਬੱਲਬ, ਹਜ਼ਾਰ ਵਾਟ ਦੇ ਬੱਲਬ ਬਿਜਲੀ ਬੜੀ ਖਾਂਦੇ ਆ। ਐਲ ਈ ਡੀ ਬੱਲਬ ਆ ਗਏ ਆ, ਸਾਰੇ ਘਰ 'ਚ ਐਲ ਈ ਡੀ ਦੇ ਬੱਲਬ ਲਾਓ, ਬਿੱਲ ਆਉਣਾ ਹੀ ਬੜਾ ਘੱਟ ਹੈ, ਕਿਸੇ ਅੱਗੇ ਹੱਥ ਨਹੀਂ ਅੱਡਣਾ ਪਏਗਾ।
ਮੈਨੂੰ ਤੁਹਾਡੀ ਸਲਾਹ ਬਹੁਤ ਵਧੀਆ ਲੱਗੀ ਵੈਸੇ ਤੇ। ਫਿਰ ਇੱਦਾਂ ਕਰੋ, ਤੁਸੀਂ ਮੈਨੂੰ ਚਾਰ ਹਜ਼ਾਰ ਰੁਪਏ ਉਧਾਰ ਦੇ ਦਿਓ।
ਉਹ ਕਿਉਂ?
ਭਾਈ ਦੋ ਹਜ਼ਾਰ ਰੁਪਏ ਦਾ ਬਿੱਲ ਦੇਣਾ ਤੇ ਦੋ ਹਜ਼ਾਰ ਦੇ ਐਲ ਈ ਡੀ ਬੱਲਬ ਲਵਾ ਲਾਂਗੇ ਨਾ।
ਸਰਕਾਰ ਨੇ ਅੱਜ ਕੱਲ੍ਹ ਬੜੀਆਂ ਵਧੀਆ ਸਕੀਮਾਂ ਸ਼ੁਰੂ ਕੀਤੀਆਂ। ਤੁਸੀਂ ਸੋਲਰ ਐਨਰਜੀ ਦੇ ਨਾਲ ਵੀ ਬਿਜਲੀ ਪੈਦਾ ਕਰ ਸਕਦੇ ਹੋ। ਆਪਣੇ ਘਰਾਂ ਦੇ ਉੱਤੇ ਤੁਸੀਂ ਸੋਲਰ ਪੈਨਲ ਲਗਾ ਕੇ ਬਿਜਲੀ ਪੈਦਾ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡੇ ਘਰ ਦਾ ਜਿਹੜਾ ਬਿਜਲੀ ਦਾ ਖਰਚਾ ਬਹੁਤ ਘੱਟ ਜਾਂਦਾ। ਮੇਰਾ ਇੱਕ ਦੋਸਤ ਹੈ, ਉਹਨੂੰ ਕੁੰਡੀ ਪਾਉਣ ਦੀ ਬੜੀ ਆਦਤ ਹੈ। ਬਹੁਤ ਲੋਕੀ ਜਿਹੜੇ ਬਿਜਲੀ ਚੋਰੀ ਕਰਦੇ ਨੇ। ਦੇਖੋ, ਬਿਜਲੀ ਚੋਰੀ ਕਰਨਾ ਬਹੁਤ ਵੱਡਾ ਗੁਨਾਹ ਜੇ, ਬਿਜਲੀ ਚੋਰੀ ਨਾ ਕਰਿਆ ਕਰੋ ਕਦੀ ਵੀ। ਮੇਰਾ ਦੋਸਤ ਹੈ, ਉਹਨਾਂ ਦੇ ਘਰ ਕੋਈ ਪੂਜਾ ਘਰ ਸੀਗਾ, ਉਹਦੇ ਏਸੀ ਲਵਾ ਰਿਹਾ ਸੀਗਾ।
ਮੈਂ ਕਿਹਾ ਏਸੀ ਲਵਾ ਰਿਹਾ, ਵੈਰੀ ਗੁੱਡ ਯਾਰ, ਤੂੰ ਪਰਮਾਤਮਾ ਦਾ ਨਾਂ ਲੈਣਾ, ਕਿੰਨਾ ਵਧੀਆ ਯਾਰ। ਪਰਮਾਤਮਾ ਦਾ ਜਿਹੜਾ ਕਮਰਾ ਜਿਹੜਾ ਜਿੱਥੇ ਤੁਸੀਂ ਆਪਣਾ ਪਾਠ ਪੂਜਾ ਕਰਦੇ ਹੋ, ਉੱਥੇ ਏਸੀ ਲਵਾ ਰਹੇ ਹੋ। ਕਹਿੰਦਾ ਹਾਂ ਹਾਂ। ਅਗਲੇ ਦਿਨ ਇੱਕ ਬੰਦੇ ਨੂੰ ਬੁਲਾਇਆ, ਕੁੰਡੀ ਪਾਣ ਡਿਆ ਸੀ। ਮੈਂ ਕਿਹਾ ਇਹ ਕੀ ਕਰਦਾ ਪਿਆ? ਕਹਿੰਦਾ ਕੱਲ੍ਹ ਏਸੀ ਲਵਾਇਆ ਸੀ ਨਾ, ਉਹ ਜਿਹੜਾ ਕਮਰਾ ਆਪਾਂ ਪੂਜਾ ਕਮਰਾ ਜਿਹੜਾ, ਤੇ ਉਹਦੇ ਵਾਸਤੇ ਕੁੰਡੀ ਪਵਾ ਰਿਹਾ ਭਰਾਵਾ, ਖਰਚਾ ਬੜਾ ਆਉਂਦਾ ਏਸੀ ਦਾ। ਉਹ ਮੈਂ ਕਿਹਾ ਸ਼ਰਮ ਕਰ ਭਰਾ, ਰੱਬ ਦਾ ਨਾਂ ਲੈਣਾ, ਉੱਥੇ ਵੀ ਕੁੰਡੀ ਪਾਣੀ ਹੈ, ਤੇ ਨਾ ਹੀ ਲਵਾਓ ਏਸੀ ਇਹਦੇ ਨਾਲੋਂ। ਜੇ ਏਸੀ ਲਵਾਉਣਾ ਹੈ ਤੇ ਖਰਚਾ ਤੇ ਆਪ ਕਰਨਾ। ਦੇਖੋ, ਗਰਮੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਬਿਜਲੀ ਜਿਹੜੀ ਬਲਦੀ ਹੈ, ਕੋਸ਼ਿਸ਼ ਕਰੋ ਕਿ ਤੁਸੀਂ ਜਿੰਨੇ ਕਮਰੇ ਨੇ ਸਾਰਿਆਂ 'ਚ ਏਸੀ ਨੇ ਜੇ, ਤੇ ਇਕੱਠੇ ਸੋ ਜਾਓ। ਇੱਕ ਕਮਰੇ 'ਚ ਤੁਸੀਂ ਇਕੱਠਾ ਪਰਿਵਾਰ ਸੋਵੋਗੇ ਤੇ ਬਿਜਲੀ ਵੀ ਬਚੇਗੀ ਤੇ ਇਕੱਠਾ ਤੁਹਾਡਾ ਪਿਆਰ ਵੀ ਬਣਦਾ, ਗੱਲਾਂ ਬਾਤਾਂ ਮਾਰੋਗੇ। ਜੇ ਸਾਰੇ ਬੰਦੇ ਘਰ ਦੇ ਸਾਰੇ ਜੀਅ ਅਲੱਗ-ਅਲੱਗ ਕਮਰੇ ਸੌਣਗੇ, ਅਲੱਗ-ਅਲੱਗ ਪੱਖੇ ਚੱਲਣਗੇ, ਅਲੱਗ-ਅਲੱਗ ਏਸੀ ਚੱਲਣਗੇ, ਤੇ ਉਹਨਾਂ ਨਾਲ ਬਿਜਲੀ ਜ਼ਿਆਦਾ ਬਲੇਗੀ। ਕੋਸ਼ਿਸ਼ ਕਰੋ, ਅੱਜ ਕੱਲ੍ਹ ਐਲ ਈ ਡੀ ਲਾਈਟਸ ਆ ਗਈਆਂ ਨੇ, ਐਲ ਈ ਡੀ ਲਾਈਟ ਲਗਾਓ, ਉਹਦੇ ਨਾਲ ਬਿਜਲੀ ਬਹੁਤ ਬਚਦੀ ਹੈ। ਅੱਗੇ ਜਿਹੜੇ ਬਲਬ ਆਉਂਦੇ ਸੀ ਸੌ ਵਾਟ ਦੇ, ਡੇਢ ਸੌ ਵਾਟ ਦੇ, ਦੋ ਸੌ ਵਾਟ ਦੇ, ਉਹ ਬਲਬਾਂ ਨਾਲ ਬਹੁਤ ਖਰਚਾ ਆਉਂਦਾ ਸੀਗਾ। ਵੈਸੇ ਤਾਂ ਬਲਬ ਅੱਜ ਕੱਲ੍ਹ ਮਿਲਦੇ ਨਹੀਂ ਗੇ, ਪਰ ਜਿਨ੍ਹਾਂ ਦੇ ਘਰ ਲੱਗੇ ਨੇ ਉਹ ਬਲਬ ਉਤਾਰ ਕੇ ਐਲ ਈ ਡੀ ਲਾਈਟਸ ਲਗਾਓ, ਉਹਦੇ ਨਾਲ ਤੁਹਾਡੇ ਘਰ 'ਚ ਬਿਜਲੀ ਬਹੁਤ ਬਚੇਗੀ।
ਓ ਵਾਹ ਜੀ ਵਾਹ ਜੀ, ਕਿਆ ਬਾਤ ਹੈ, ਸ਼ੁਗਲੀ ਜੁਗਲੀ ਜੀ ਇਕੱਠੇ।
ਹਾਂ, ਕੀ ਹਾਲ ਚਾਲ ਹੈ? ਹਾਂ, ਆਪਾਂ ਰਹਿੰਦੇ ਇਕੱਠੇ ਆ।
ਉਹ ਹਾਂ, ਵਾਹ ਵਾਹ, ਕਮਾਲ ਆ, ਤੁਹਾਡੇ ਦਰਸ਼ਨ ਹੋ ਜਾਂਦੇ ਭਾਜੀ।
ਕਿੱਥੇ?
ਸਵਾ ਸੱਤ ਵਜੇ ਸ਼ੁੱਕਰਵਾਰ ਨੂੰ ਟਿੱਚ ਪ੍ਰੋਗਰਾਮ ਤੇ ਦੇਖੀਦਾ, ਕੁਝ ਤੇ ਕਰੋ ਵਿਚਾਰ।
ਅੱਛਾ ਜੀ, ਕਿਆ ਬਾਤ ਹੈ ਜੀ, thank you, thank you. ਕੁਝ ਤਾਂ ਕਰੋ ਵਿਚਾਰ ਦੇਖਦੇ ਹੋ ਮਤਲਬ ਤੁਸੀਂ।
ਵਾਹ, ਕਿਆ ਟੀ ਆਰ ਪੀ ਹੈ।
ਜਦੋਂ ਤੁਹਾਨੂੰ ਮਿਲੀ ਦਾ ਨਾ, ਕੱਪੜੇ ਤੁਹਾਡੇ ਵੱਟੋ ਵੱਟੀ ਹੁੰਦੇ ਨੇ, ਪ੍ਰੈਸ ਕਿਉਂ ਨਹੀਂ ਕਰਦੇ?
ਭਾਜੀ ਉਹੀ ਤੁਹਾਡਾ ਪ੍ਰੋਗਰਾਮ ਬਿਜਲੀ ਬਚਾਓ, ਬਿਜਲੀ ਬਚਾਉਣ ਡਏ।
ਤੇ ਬਿਜਲੀ ਕਿੱਦਾਂ ਬਚਦੀ ਹੈ?
ਭਾਜੀ ਪ੍ਰੈਸ ਕਰਨਾ ਚੱਲਦੀ, ਬਿਜਲੀ ਨਾਲ ਚੱਲਦੀ ਹੈ।
ਪਰ ਇਹ ਪੱਖਾ ਬੜਾ ਸਲੋ ਜਿਹਾ ਚੱਲਣ ਡਿਆ।
ਭਾਜੀ ਤੁਸੀਂ ਆਪੇ ਕੁਝ ਤੇ ਕਰੋ ਵਿਚਾਰ ਚ ਕਹਿੰਦੇ ਚੰਗੀਆਂ ਚੀਜ਼ਾਂ ਕਰੋ, ਬਿਜਲੀ ਬਚਾਓ, ਪਾਣੀ ਬਚਾਓ, ਬਿਜਲੀ ਬਚਾ ਰਹੇ ਆ।
ਤੇ ਬਿਜਲੀ ਬਚਾਓ ਤੇ ਆਪਾਂ ਕਹਿੰਦੇ ਆ, ਪਾਣੀ ਬਚਾਓ ਵੀ ਕਹਿੰਦੇ ਆ, ਪਰ ਹੌਲੀ ਪੱਖਾ ਚਲਾਉਣ ਬਿਜਲੀ ਕਿੱਦਾਂ ਬਚ ਜਾਂਦੀ?
ਹੂੰ ਹੂੰ। ਇਹ ਭਾਜੀ ਇਹ ਬਿਜਲੀ ਨਾਲ ਨਹੀਂ, ਰਿਮੋਟ ਨਾਲ ਚੱਲ ਰਿਹਾ ਨਾ।
ਰਿਮੋਟ ਨਾ ਚਲਾਉਣ ਨਾਲ ਬਿਜਲੀ ਬਚਦੀ ਹੈ?
ਹਾਂਜੀ।
ਯਾਰ ਸਾਨੂੰ ਤਾਂ ਸਮਝ ਲੱਗੀ ਕਿੱਦਾਂ ਮਤਲਬ।
ਲਓ ਗੋਗੇ,
ਅ, ਅ, ਚਾਹ ਨਹੀਂ ਪੀਣੀ?
ਤੁਹਾਨੂੰ ਚਾਹ ਪਿਲਾਣੀ ਵੀ ਕਿੰਨੇ ਨਹੀਂ, ਮੇਰਾ ਮਤਲਬ ਗਰਮੀ ਦਾ ਮੌਸਮ ਆ, ਤੁਹਾਨੂੰ ਠੰਡਾ ਪਿਲਾਵਾਂਗੇ। ਲਿਆ ਵੀ ਰਿਮੋਟ। ਹਾਂਜੀ, ਹਲੋ ਭਾਜੀ। ਹਾਂ ਇਹ।
ਅੱਜ ਕੱਲ੍ਹ ਦੀ ਯੰਗ ਜਨਰੇਸ਼ਨ, ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਕਿ ਮੈਂ ਰਾਤੀ ਪੜ੍ਹਾਂ, ਸਾਰੀ ਰਾਤੀ ਜਾਗਾਂ ਤੇ ਸਵੇਰੇ ਸੋਵਾਂਗਾ। ਸਾਰੀ ਰਾਤ ਜਾਗ ਕੇ ਜਿਹੜੀ ਆ ਤੁਸੀਂ ਏਸੀ ਵੀ ਚਲਾਉਂਦੇ ਹੋ, ਲਾਈਟਾਂ ਵੀ ਚਲਾਉਂਦੇ ਹੋ, ਜਿਹਦੇ ਨਾਲ ਬਿਜਲੀ ਦਾ ਨੁਕਸਾਨ ਹੁੰਦਾ ਹੈ, ਬਿਜਲੀ ਦੀ ਖਪਤ ਵੱਧਦੀ ਹੈ। ਜੇ ਅਸੀਂ ਤੁਸੀਂ ਸਵੇਰੇ ਜਲਦੀ ਉੱਠ ਕੇ ਬਾਹਰ ਬੈਠ ਕੇ ਵੀ ਪੜ੍ਹ ਸਕਦੇ ਹੋ, ਸੂਰਜ ਦੀ ਰੋਸ਼ਨੀ 'ਚ ਬਹਿ ਕੇ ਵੀ ਪੜ੍ਹ ਸਕਦੇ ਹੋ, ਜਿਹਦੇ ਨਾਲ ਬਿਜਲੀ ਜਿਹੜੀ ਬਚਾਈ ਜਾ ਸਕਦੀ ਹੈ। ਜਿਹੜੇ ਸਰਕਾਰੀ ਦਫ਼ਤਰ ਨੇ ਨਾ, ਉੱਥੇ ਪੱਖੇ ਬੰਦ ਹੀ ਨਹੀਂ ਹੁੰਦੇ।
ਗਰਮੀਆਂ ਚਲਾਉਂਦੇ ਨੇ ਤੇ ਸਰਦੀਆਂ 'ਚ ਬੰਦ ਹੁੰਦੇ ਨੇ। ਸਵੇਰੇ ਆ ਕੇ ਕੰਮ ਤੇ ਬਹਿ ਜਾਂਦੇ ਨੇ, ਦੁਪਹਿਰੇ ਕੋਈ ਬੰਦ ਕਰਕੇ ਨਹੀਂ ਜਾਂਦਾ, ਸ਼ਾਮ ਨੂੰ ਕੋਈ ਘਰ ਜਾਣ ਲੱਗਿਆ ਬੰਦ ਕਰਕੇ ਨਹੀਂ ਜਾਂਦਾ, ਪੱਖੇ ਚੱਲੀ ਜਾਂਦੇ ਨੇ, ਅਗਲੇ ਦਿਨ ਸਵੇਰੇ ਆ ਕੇ ਫਿਰ ਬਹਿ ਜਾਂਦੇ ਨੇ। ਤੇ ਦੋਸਤੋ, ਕਿੰਨੀ ਖਪਤ ਆ, ਕਿੰਨਾ ਨੁਕਸਾਨ ਆ ਕਿ ਸਰਕਾਰੀ ਦਫ਼ਤਰਾਂ 'ਚ ਪੱਖੇ ਚੱਲੀ ਜਾ ਰਹੇ ਨੇ, ਲਾਈਟਾਂ ਚੱਲੀਆਂ ਜਾ ਰਹੀਆਂ। ਸੋ ਸਰਕਾਰ ਨੂੰ ਚਾਹੀਦਾ ਹੈ ਕਿ ਕਿਸੇ ਨਾ ਕਿਸੇ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ ਕਿ ਜਿਹੜਾ ਦਫ਼ਤਰ ਬੰਦ ਹੋਣ ਲੱਗਿਆ ਲਾਈਟਾਂ ਤੇ ਪੱਖੇ ਬੰਦ ਕਰਕੇ ਜਾਵੇ। ਜ਼ਿਆਦਾਤਰ ਲੋਕ ਜਿਹੜੇ ਏਸੀ ਚਲਾਉਂਦੇ ਨੇ, ਦਰਵਾਜ਼ਾ ਖੁੱਲ੍ਹਾ ਰੱਖਦੇ ਨੇ, ਜਿਹਦੇ ਨਾਲ ਬਿਜਲੀ ਵੇਸਟ ਹੁੰਦੀ ਹੈ। ਇਸ ਕਰਕੇ ਦਰਵਾਜ਼ਾ ਬੰਦ ਕਰਕੇ ਏਸੀ ਚਲਾਓ, ਘੱਟ ਬਿਜਲੀ ਦੀ ਵੇਸਟੇਜ ਹੋਏਗੀ। ਜੇ ਤੁਸੀਂ ਫਰਿੱਜ ਦਾ ਦਰਵਾਜ਼ਾ ਵੀ ਖੁੱਲ੍ਹਾ ਛੱਡ ਦਿੰਦੇ ਹੋ ਨਾ, ਉਹਦੇ ਨਾਲ ਵੀ ਜਿਹੜਾ ਹੈ ਬਿਜਲੀ ਜ਼ਿਆਦਾ ਵੇਸਟ ਹੁੰਦੀ ਹੈ। ਤੇ ਆਓ ਦੇਖਦੇ ਹਾਂ ਇੱਕ ਹੋਰ ਛੋਟਾ ਜਿਹਾ ਕਲਿੱਪ ਬਿਜਲੀ ਦੀ ਵੇਸਟੇਜ ਬਾਰੇ। ਕੀ ਹਾਲ ਹੈ ਜੀ?
ਵਧੀਆ ਜੀ ਵਧੀਆ।
ਲੈ ਵੀ ਆ ਗਏ ਮੀਟਰ ਰੀਡਰ।
ਹਾਂਜੀ ਭਾਜੀ, ਰੀਡਿੰਗ ਲੈਣ ਦੇ ਹੋ?
ਹਾਂਜੀ ਹਾਂਜੀ।
ਯਾਰ ਦਸ ਦਿਨ ਲੈਂਦੇ ਨਹੀਂ, ਤੁਸੀਂ ਰੀਡਿੰਗ ਲੈਣ ਆ ਜਾਂਦੇ ਹੋ।
ਯਾਰ ਦਿਮਾਗ ਸਾਡਾ ਖਰਾਬ ਆ, ਦਸਾਂ ਦਿਨਾਂ ਬਾਅਦ ਆਨੇ, ਸੱਠ ਦਿਨਾਂ ਬਾਅਦ ਆਈਦਾ।
ਸੱਠ ਦਿਨ ਹੋ ਵੀ ਗਏ ਯਾਰ, ਕਮਾਲ ਹੋ ਗਈ ਯਾਰ।
ਭਾਜੀ ਗੱਲ ਦੱਸੋ, ਕਾਰਨ ਕੀ ਬਿੱਲ ਬਹੁਤ ਆਂਦਾ?
ਭਾਜੀ ਬਿੱਲ ਆਉਣੇ ਆ, ਤੁਸੀਂ ਏਸੀ ਚਲਾਉਣ ਦੇ, ਪੱਖੇ ਚਲਾਉਣ ਦੇ, ਬਿਜਲੀਆਂ ਬੰਦ ਨਹੀਂ ਕਰਨੇ ਤੇ ਬਿੱਲ ਹੀ ਆਉਣੇ ਆ।
ਪਰ ਜਦੋਂ ਬਿੱਲ ਆਉਂਦਾ ਨਾ, ਡਰ ਬੜਾ ਲੱਗਦਾ ਜੀ।
ਭਾਜੀ ਜਦੋਂ ਬਿੱਲ ਆਉਂਦਾ ਫਿਰ ਦਿਲ ਵੀ ਰੱਖਿਆ ਕਰੋ।
ਭਾਜੀ ਵੈਸੇ ਇਹਨਾਂ ਕਾਰਨ ਕੀ ਬਿੱਲ ਆਉਣ ਦਾ?
ਭਾਜੀ ਉੱਥੇ ਐਡੇ ਖਰਚੇ ਹੋਣ ਡੇ, ਐਡੇ ਐਡੇ ਡੈਮ ਬਣਾਏ ਆ, ਪਾਣੀ ਇਕੱਠਾ ਹੁੰਦਾ, ਫੇਰ ਜਾ ਕੇ ਬਿਜਲੀ ਬਣਦੀ ਹੈ।
ਅੱਛਾ, ਮਤਲਬ ਬਿਜਲੀ ਪਾਣੀ ਤੋਂ ਬਣਦੀ ਹੈ?
ਹਾਂਜੀ, ਪਾਣੀ ਤੋਂ ਬਣਦੀ ਹੈ।
ਭਾਜੀ ਜਿੱਦਾਂ ਬਿੱਲ ਆਂਡੇ, ਮੈਨੂੰ ਲੱਗਦਾ ਬਿਜਲੀ ਦੇਸੀ ਘਿਓ ਤੋਂ ਬਣਦੀ ਹੈ।
ਬਹੁਤ ਲੋਕੀ ਜਿਹੜੇ ਆਪਣੀ ਪਹੁੰਚ ਦਾ ਨਜਾਇਜ਼ ਫਾਇਦਾ ਉਠਾਉਂਦੇ ਨੇ। ਮੈਂ ਤੇ ਸ਼ੁਗਲੀ ਜੀ ਇੱਕ ਦਿਨ ਘਰ ਇਕੱਲੇ ਸੀ, ਇਕੱਠੇ ਸੁੱਤੇ ਪਏ ਸੀਗੇ ਤੇ ਘਰ ਦੀਆਂ ਸਾਰੀਆਂ ਲਾਈਟਾਂ ਜਗਣ ਡੀਆਂ ਸੀ। ਮੈਂ ਕਿਹਾ ਲਾਈਟਾਂ ਜਿਹੜੀਆਂ ਨਾ ਚਲਦੀਆਂ ਪਈਆਂ, ਬਿਜਲੀ ਵੇਸਟ ਹੋ ਰਹੀ ਹੈ ਤੇ ਲਾਈਟਾਂ ਬੰਦ ਕਰ ਦਿਓ। ਕਹਿੰਦਾ ਮੈਂ ਉਠਾਂਗਾ, ਬਿਜਲੀ ਮਹਿਕਮੇ ਦਾ ਅਫਸਰ ਹੋ ਕੇ ਆਪ ਉੱਠੇਗਾ। ਮੈਂ ਕਿਹਾ ਫਿਰ ਕੀ ਹੋ ਗਿਆ, ਉੱਠ ਜਾਓ ਤੁਸੀਂ, ਹਮੇਸ਼ਾ ਮੈਂ ਉੱਠਦਾ ਵਾਂ, ਅੱਜ ਤੁਸੀਂ ਉੱਠ ਕੇ ਲਾਈਟਾਂ ਬੰਦ ਕਰ ਦਿਓ, ਪੱਖੇ ਚੱਲਣ ਡੇ ਨੇ ਸਾਰੇ। ਉਹ ਕਹਿੰਦਾ ਨਹੀਂ ਨਹੀਂ ਯਾਰ, ਮੈਂ ਨਹੀਂ ਉੱਠਣਾ। ਮੈਂ ਕਿਹਾ ਮੌਸਮ ਵੀ ਠੀਕ ਹੈ, ਪੱਖੇ ਦੀ ਲੋੜ ਹੀ ਨਹੀਂ ਗੀ, ਤੇ ਜੇ ਆਪਾਂ ਬੰਦ ਕਰ ਦਾਂਗੇ ਤੇ ਕੀ ਹੋ ਜਾਏਗਾ? ਕਹਿੰਦੇ ਲੈ ਹੁਣੇ ਦੇਖ ਤੂੰ। ਉਹਨਾਂ ਨੇ ਉਸੇ ਵੇਲੇ ਆਪਣੇ ਮਹਿਕਮੇ 'ਚ ਫੋਨ ਕੀਤਾ, ਗੁਰਪਾਲ ਹਾਂ ਡਿਊਟੀ ਤੇ ਹੈ ਨਾ, ਇੱਦਾਂ ਕਰ ਮਾਲਟਨ ਦੀ ਲਾਈਟ ਹੀ ਬੰਦ ਕਰ ਦੇ। ਤਾਂ ਕਈ ਲੋਕਾਂ ਨੂੰ ਆਦਤ ਹੁੰਦੀ ਹੈ ਕੱਪੜੇ ਬਹੁਤ ਜ਼ਿਆਦਾ ਬਦਲਣ ਦੀ, ਦਿਹਾੜੀ 'ਚ ਚਾਰ ਚਾਰ ਵਾਰੀ ਕੱਪੜੇ ਬਦਲਣੇ। ਦੋਸਤੋ, ਜੇ ਤੁਸੀਂ ਕੱਪੜੇ ਇੰਨੀ ਵਾਰੀ ਬਦਲੋਗੇ ਨਾ, ਉਹਨਾਂ ਨੂੰ ਧੋਣਾ ਵੀ ਪਏਗਾ। ਜੇ ਧੋਵੋਗੇ ਤੇ ਉਹਨੂੰ ਵਾਸ਼ਿੰਗ ਮਸ਼ੀਨ 'ਚ ਧੋਣਾ ਪਏਗਾ, ਵਾਸ਼ਿੰਗ ਮਸ਼ੀਨ ਚੱਲੇਗੀ ਤਾਂ ਬਿਜਲੀ ਦਾ ਵੇਸਟੇਜ ਹੋਏਗੀ। ਸੋ ਇੰਨੇ ਜ਼ਿਆਦਾ ਤੁਸੀਂ ਚੂਜ਼ੀ ਨਾ ਬਣੋਗੇ, ਦਿਹਾੜੀ 'ਚ ਚਾਰ ਚਾਰ ਵਾਰੀ ਕੱਪੜੇ ਬਦਲਣੇ ਆ, ਕੱਪੜੇ ਇੱਕ ਵਾਰੀ ਬਦਲੇ ਠੀਕ ਹੈ। ਸੋ ਆਪਣਾ ਜਿਹੜਾ ਵਿਹਾਰ ਥੋੜ੍ਹਾ ਚੇਂਜ ਕਰਨਾ ਪਏਗਾ ਬਿਜਲੀ ਬਚਾਉਣ ਵਾਸਤੇ। ਤਿਉਹਾਰ ਆ ਰਹੇ ਨੇ, ਤਿਉਹਾਰਾਂ ਦੇ ਦਿਨਾਂ 'ਚ ਬਿਜਲੀ ਦੀ ਬਹੁਤ ਵੇਸਟੇਜ ਹੁੰਦੀ ਹੈ। ਲੋਕੀ ਡੈਕੋਰੇਸ਼ਨ ਵਾਸਤੇ ਲੜੀਆਂ ਲਗਾਉਂਦੇ ਨੇ, ਕਈ ਵਾਰੀ ਚਾਰ ਚਾਰ ਦਿਨ, ਪੰਜ ਪੰਜ ਦਿਨ ਜਿਹੜੀਆਂ ਲੜੀਆਂ ਚੱਲਦੀਆਂ ਹੀ ਰਹਿੰਦੀਆਂ, ਸਵੇਰੇ ਵੀ ਚੱਲਦੀਆਂ ਰਹਿੰਦੀਆਂ, ਰਾਤੀ ਵੀ ਚੱਲਦੀਆਂ ਰਹਿੰਦੀਆਂ। ਦੋਸਤੋ, ਇੱਦਾਂ ਵੇਸਟੇਜ ਨਾ ਕਰੋ। ਜਿਸ ਦਿਨ ਤੁਸੀਂ ਡੈਕੋਰੇਸ਼ਨ ਕਰਨੀ ਹੈ ਉਸ ਦਿਨ ਲਾਈਟਾਂ ਚਲਾਓ।
ਉਸ ਤੋਂ ਬਾਅਦ ਉਤਾਰ ਦਿਓ। ਇਸ ਤਰ੍ਹਾਂ ਬਿਜਲੀ ਬਚਾਈ ਜਾ ਸਕਦੀ ਹੈ। ਬਹੁਤ ਲੋਕ ਜਿਹੜੇ ਬਾਥਰੂਮ 'ਚ ਗੀਜ਼ਰ ਜਿਹੜਾ ਚੱਲ ਰਿਹਾ ਉਹ ਬੰਦ ਕਰਨਾ ਭੁੱਲ ਜਾਂਦੇ ਨੇ। ਗੀਜ਼ਰ ਸਾਰਾ ਦਿਨ ਚੱਲਦਾ ਰਹਿੰਦਾ, ਹਾਲਾਂਕਿ ਗੀਜ਼ਰ ਆਟੋ ਕੱਟ ਹੁੰਦਾ, ਪਰ ਜਦੋਂ ਠੰਡਾ ਹੁੰਦਾ ਫਿਰ ਦੁਬਾਰਾ ਔਨ ਹੋ ਜਾਂਦਾ। ਸਾਰਾ ਦਿਨ ਗੀਜ਼ਰ ਚੱਲਣ ਦੇ ਨਾਲ ਬਿਜਲੀ ਬਹੁਤ ਜ਼ਿਆਦਾ ਵੇਸਟ ਹੁੰਦੀ ਹੈ। ਕਈ ਵਾਰੀ ਗੀਜ਼ਰ ਦੇ ਫਟਣ ਦੇ ਵੀ ਚਾਂਸਸ ਹੁੰਦੇ ਨੇ। ਬਹੁਤ ਹਾਦਸੇ ਹੋ ਚੁੱਕੇ ਨੇ ਜਿਹੜੇ ਗੀਜ਼ਰ ਗਰਮ ਹੋ ਕੇ ਫਟ ਗਏ ਨੇ। ਸੋ ਦੋਸਤੋ, ਜ਼ਰੂਰ ਧਿਆਨ ਰੱਖਿਆ ਕਰੋ, ਬਾਥਰੂਮ ਚੋਂ ਨਿਕਲਣ ਲੱਗਿਆਂ ਗੀਜ਼ਰ ਨੂੰ ਜ਼ਰੂਰ ਬੰਦ ਕਰਿਆ ਕਰੋ।
ਹਾਂਜੀ ਹਾਂਜੀ, ਕੀ ਹਾਲ ਹੈ ਜੀ?
ਭਾਜੀ, ਕੀ ਗੱਲ, ਪੈਦਲ ਜਾਂਦੇ ਪਏ ਹੋ?
ਉਹ ਬਸ ਭਾਜੀ, ਪ੍ਰੋਗਰਾਮ ਨਹੀਂ ਆਉਂਦਾ ਕੁੱਝ ਤਾਂ ਕਰੋ ਵਿਚਾਰ, ਉਹ 'ਚ ਉਹਨਾਂ ਨੇ ਸਮਝਾਇਆ ਕਿ ਬਿਜਲੀ ਬਚਾਓ, ਤਾਂ ਮੈਂ ਪੈਦਲ ਚੱਲਾਂ।
ਹਾਂਜੀ ਹਾਂਜੀ। ਬਿਜਲੀ ਬਚਾਓ ਦਾ ਪੈਦਲ ਨਾਲ ਕੀ ਲਿੰਕ ਹੋਇਆ?
ਉਹ ਭਾਜੀ, ਮੇਰੀ ਕਾਰ ਹੈਗੀ ਇਲੈਕਟ੍ਰਿਕ ਕਾਰ, ਤੇ ਜੇ ਮੈਂ ਨਹੀਂ ਚਲਾਉਂਗਾ, ਪੈਦਲ ਜਾਊਂਗਾ, ਇਲੈਕਟ੍ਰੀਸਿਟੀ ਬਚੂਗੀ, ਬਿਜਲੀ ਬਚੂਗੀ। ਉਹ ਭਾਜੀ, ਅਸਲ 'ਚ ਮੈਂ ਮਜ਼ਾਕ ਕਰਦਾ ਪਿਆ। ਮੈਂ ਤੇ ਆਪ ਕਹਿੰਦਾ ਇਲੈਕਟ੍ਰਿਕ ਕਾਰ ਚਲਾਓ, ਉਹਨਾਂ ਪੈਟਰੋਲ ਬਚਦਾ, ਹੋਰ ਕਿੰਨੇ ਫਾਇਦੇ ਆ। ਇਹ ਤੇ ਵੈਸੇ ਮੈਂ ਬ੍ਰੈਡ ਲੈਣ ਚੱਲਾ ਵਾਂ, ਤਾਂ ਪੈਦਲ ਚੱਲਾ ਸੀ।
ਜਿੱਦਾਂ ਜਿੱਦਾਂ ਸਾਇੰਸ ਤਰੱਕੀ ਕਰ ਰਹੀ ਹੈ, ਘਰਾਂ ਦੇ ਵਿੱਚ ਨਵੇਂ ਨਵੇਂ ਉਪਕਰਨ ਆ ਰਹੇ ਨੇ, ਬਿਜਲੀ ਨਾਲ ਚੱਲਣ ਵਾਲੇ ਉਪਕਰਨ। ਕਿਚਨ ਦੇ ਵਿੱਚ ਕਾਫੀ ਉਪਕਰਨ ਨਵੇਂ ਆ ਗਏ ਨੇ, ਜਿੱਦਾਂ ਮਾਈਕ੍ਰੋਵੇਵ ਹੋ ਗਿਆ, ਓਵਨ ਹੋ ਗਿਆ, ਸਾਰੇ ਬਿਜਲੀ ਨਾਲ ਚੱਲਦੇ ਨੇ। ਤੇ ਲੋਕਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਓਵਨ ਦੇ ਵਿੱਚ ਕੋਈ ਚੀਜ਼ ਬਣਾ ਲਾਂ, ਕੇਕ ਬਣਾਉਣਾ ਓਵਨ 'ਚ ਬਣ ਜਾਏਗਾ, ਜਾਂ ਮਾਈਕ੍ਰੋਵੇਵ ਨੂੰ ਵੀ ਤੁਸੀਂ ਕੁੱਕ ਕਰਨ ਵਾਸਤੇ ਵਰਤਦੇ ਹੋ, ਪਰ ਉਹਦੇ ਨਾਲ ਬਿਜਲੀ ਬਹੁਤ ਜ਼ਿਆਦਾ ਯੂਜ਼ ਹੁੰਦੀ ਹੈ। ਕੋਸ਼ਿਸ਼ ਕਰੋ ਕਿ ਮਾਈਕ੍ਰੋਵੇਵ ਨੂੰ ਗਰਮ ਕਰਨ ਵਾਸਤੇ ਯੂਜ਼ ਕਰੋ, ਉਹਦੇ ਵਿੱਚ ਕੁਕਿੰਗ ਨਾ ਕਰੋ। ਬਹੁਤ ਜ਼ਿਆਦਾ ਯੂਜ਼ ਕਰਨ ਨਾਲ ਬਿਜਲੀ ਦੀ ਵੇਸਟੇਜ ਹੁੰਦੀ ਹੈ ਤੇ ਜਿੰਨੀ ਬਿਜਲੀ ਬਚਾਵਾਂਗੇ ਓਨੀ ਪੋਲਿਊਸ਼ਨ ਘਟੇਗੀ। ਜਿੱਦਾਂ ਕਿ ਮੈਂ ਦੱਸਿਆ, ਥਰਮਲ ਪਲਾਂਟਾਂ ਦੇ ਵਿੱਚ ਬਿਜਲੀ ਤਿਆਰ ਹੁੰਦੀ ਹੈ, ਜਿਹਦੇ ਨਾਲ ਪੋਲਿਊਸ਼ਨ ਹੁੰਦੀ ਹੈ, ਤੇ ਬਿਜਲੀ ਘੱਟ ਯੂਜ਼ ਕਰਾਂਗੇ ਤੇ ਪੋਲਿਊਸ਼ਨ ਵੀ ਘਟੇਗੀ। ਕੋਸ਼ਿਸ਼ ਕਰੋ ਕਿ ਸੋਲਰ ਸਿਸਟਮ ਜਿਹੜੇ ਘਰਾਂ 'ਚ ਲਵਾਓ, ਜਿਹਦੇ ਨਾਲ ਪੋਲਿਊਸ਼ਨ ਹੋਰ ਘਟੇਗੀ, ਬਿਜਲੀ ਜਿਹੜੀ ਸਸਤੀ ਹੋਏਗੀ, ਤੁਹਾਨੂੰ ਬਿੱਲ ਘੱਟ ਦੇਣੇ ਪੈਣਗੇ। ਦੇਖੋ, ਸਰਦੀਆਂ ਦੇ ਵਿੱਚ ਵੀ ਬਿਜਲੀ ਦੀ ਖਪਤ ਬਹੁਤ ਵੱਧ ਜਾਂਦੀ ਹੈ। ਲੋਕੀ ਠੰਡ ਕਰਕੇ ਹੀਟਰ ਚਲਾਉਂਦੇ ਨੇ, ਹੀਟਰ ਦੇ ਨਾਲ ਮੀਟਰ ਬਹੁਤ ਘੁੰਮਦਾ ਜੇ, ਬਿਜਲੀ ਦਾ ਬਿੱਲ ਬਹੁਤ ਆਉਂਦਾ ਜੇ, ਤੇ ਨਾਲੇ ਜਿਹੜੀਆਂ ਬਿਮਾਰੀਆਂ ਵੀ ਵੱਧਦੀਆਂ। ਇਹੀ ਅਸੀਂ ਧੁੱਪ 'ਚ ਬੈਠ ਕੇ ਜੇ ਅਸੀਂ ਥੋੜ੍ਹਾ ਟਾਈਮ ਬਤੀਤ ਕਰੀਏ, ਵਿਟਾਮਿਨ ਡੀ ਵੀ ਵਧੇਗਾ ਤੇ ਨਾਲੇ ਬਿਜਲੀ ਦੀ ਖਪਤ ਵੀ ਘਟੇਗੀ। ਤੇ ਦੋਸਤੋ, ਅੱਜ ਅਸੀਂ ਗੱਲਬਾਤ ਕੀਤੀ ਬਿਜਲੀ ਬਚਾਉਣ ਬਾਰੇ, ਤੇ ਅਗਲੇ ਹਫਤੇ ਫਿਰ ਮਿਲਦੇ ਹਾਂ ਇਸੇ ਚੈਨਲ ਤੇ ਇਸੇ ਟਾਈਮ ਤੇ ਪ੍ਰੋਗਰਾਮ ਲੈ ਕੇ ਕੁਝ ਤੇ ਕਰੋ ਵਿਚਾਰ।